ਬੀਤੀ ਰਾਤ ਲੁਧਿਆਣਾ ਦੇ ਬਾਥ ਕੈਸਲ ਦੇ ਵਿੱਚ ਇੱਕ ਵਿਆਹ ਦੌਰਾਨ ਬੜੀ ਭਿਆਨਕ ਘਟਨਾ ਵਾਪਰੀ ਹੈ, ਜਿੱਥੇ 1000 ਲੋਕਾਂ ਦੇ ਅਰੇਂਜਮੈਂਟ ਵਾਲੇ ਵਿਆਹ ਦੇ ਵਿੱਚ ਤਾਬੜਤੋੜ ਗੋਲੀਆਂ ਚੱਲ ਪਈਆਂ। ਦੱਸ ਦਈਏ, ਜਿੱਦਾਂ ਹੀ ਦੁਲਹਾ ਬਰਾਤ ਲੈ ਕੇ ਆਇਆ ਤੇ ਦੁਲਹਨ ਦੀ ਐਂਟਰੀ ਹੋਣੀ ਸੀ ਤੇ ਐਂਟਰੀ ਤੋਂ ਪਹਿਲਾਂ ਦੋ ਬਦਮਾਸ਼ ਆਪਸ ਦੇ ਵਿੱਚ ਭਿੜ ਗਏ। ਇਹ ਦੋਨੋਂ ਬਦਮਾਸ਼ ਸ਼ੁਭਮ ਮੋਟਾ ਅਤੇ ਅੰਕੁਰ ਗੈਂਗ ਵਾਲੇ ਦੱਸੇ ਜਾ ਰਹੇ ਨੇ। ਤਾਂ ਇਹ ਦੋਨਾਂ ਬਦਮਾਸ਼ਾਂ ਦੇ ਵਿਚਕਾਰ ਪਹਿਲਾਂ ਉੱਥੇ ਹੱਥੋਂ ਪਾਈ ਹੋਈ, ਫਿਰ ਬਾਅਦ ਦੇ ਵਿੱਚ ਦੋਨੋਂ ਗੈਂਗ ਦੇ ਮੈਂਬਰਾਂ ਨੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਫਾਇਰਿੰਗ ਇੰਨੀ ਕੀਤੀ ਕਿ ਉੱਥੇ ਦੁਲ੍ਹੇ ਦੀ ਮਾਸੀ ਅਤੇ ਉਸ ਦਾ ਦੋਸਤ ਮੌਤ ਦੇ ਘਾਟ ਉਤਰ ਗਏ। ਦੱਸ ਦਈਏ ਕਿ ਜਿਸ ਸਮੇਂ ਗੋਲੀਆਂ ਚੱਲੀਆਂ ਤਾਂ ਉਸ ਸਮੇਂ ਉਸ ਪੈਲਸ ਦੇ ਵਿੱਚ 700 ਤੋਂ 800 ਲੋਕ ਜਿਹੜੇ ਆ ਮੌਜੂਦ ਸੀ ਅਤੇ ਹਲਕਾ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਵੀ ਉੱਥੇ ਮੌਜੂਦ ਸਨ। ਪਰ ਜਦੋਂ ਤਾਬੜਤੋੜ ਗੋਲੀਆਂ ਚੱਲਣ ਲੱਗ ਗਈਆਂ ਤਾਂ ਸਭ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਇਸ ਫਾਇਰਿੰਗ ਦੇ ਵਿੱਚ ਬਹੁਤ ਸਾਰਾ ਕੱਚ ਦਾ ਸਮਾਨ ਵੀ ਟੁੱਟਿਆ। ਜਾਣਕਾਰੀ ਅਨੁਸਾਰ 20 ਦੇ ਕਰੀਬ ਜਿਹੜੀ ਹੈ ਰਾਉਂਡਿੰਗ ਫਾਇਰਿੰਗ ਦੀ ਹੋਈ ਹੈ। ਮੌਕੇ ਤੇ ਮੌਜੂਦ ਚਸ਼ਮਦੀਦਾਂ ਦਾ ਕਹਿਣਾ ਹੈ ਕਿ ਜਦੋਂ ਫਾਇਰਿੰਗ ਹੋਣ ਲੱਗੀ ਤਾਂ ਕਿਸੇ ਨੂੰ ਵੀ ਕੁਝ
ਅੰਦਰ ਸਾਰੇ ਲੋਕ ਭੱਜਣ ਲੱਗ ਗਏ।
ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਹ ਵਿਅਕਤੀਆਂ ਦੀ ਪਛਾਣ ਦੁਲ੍ਹੇ ਦੀ ਮਾਸੀ ਨੀਤੂ ਅਤੇ ਦੋਸਤ ਵਾਸੂ ਦੇ ਵਜੋਂ ਹੋ ਰਹੀ ਹੈ। ਦੁਲ੍ਹੇ ਦਾ ਕਹਿਣਾ ਕਿ ਉਹ ਖੁਦ ਆਪਣੀ ਜਾਨ ਬਚਾਉਣ ਦੇ ਵਾਸਤੇ ਉੱਥੇ ਲੁਕ ਗਿਆ, ਪਰ ਬਾਅਦ ਦੇ ਵਿੱਚ ਜਦੋਂ ਫਾਇਰਿੰਗ ਰੁਕੀ ਤਾਂ ਫਿਰ ਪਤਾ ਲੱਗਿਆ ਕਿ ਦੋ ਵਿਅਕਤੀਆਂ ਨੂੰ ਉੱਥੇ ਗੋਲੀ ਲੱਗਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਘਾਇਲ ਵੀ ਹੈ, ਜਿਸ ਨੂੰ ਤੁਰੰਤ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਗੋਲੀਆਂ ਚੱਲਣ ਦੀ ਜਾਣਕਾਰੀ ਮਿਲਦੇ ਸਾਰ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਨੇ ਨਾਲ ਹੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ FIR ਦਰਜ ਕਰਕੇ 7 ਨੂੰ ਨਾਮਜ਼ਦ ਕੀਤਾ ਹੈ ਅਤੇ 11 ਅਣਜਾਣ ਵਿਅਕਤੀਆਂ ਤੇ FIR ਦਰਜ ਕੀਤੀ ਹੈ। ਕੁੱਲ 18 ਲੋਕਾਂ ਤੇ FIR ਦਰਜ ਹੋਈ ਹੈ। ਦੱਸ ਦਈਏ, ਪੁਲਿਸ ਨੇ ਕਈ 7 ਤੋਂ 8 ਲੋਕਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲੈ ਲਿਆ। ਇਹ ਲੜਾਈ ਦੋ ਗੁੱਟਾਂ ਦੇ ਵਿੱਚ ਹੋਈ ਸੀ। ਉਹ ਦੋ ਗੁੱਟ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹਨਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਕਾਰਨ ਉੱਥੇ ਮੌਕੇ ਤੇ ਜਦੋਂ ਆਮਨੇ ਸਾਹਮਣੇ ਹੋਏ ਤਾਂ ਹੱਥੋਂ ਪਾਈ ਪਹਿਲਾਂ ਹੋਈ, ਫਿਰ ਬਾਅਦ ਦੇ ਵਿੱਚ ਫਾਇਰਿੰਗ ਹੋਣ ਲੱਗ ਗਈ। ਇਹ ਵਿਆਹ ਸਮਾਰੋਹ ਲੁਧਿਆਣਾ ਦੇ ਝੂਲਾ ਠੇਕੇਦਾਰ ਦੇ ਰਿਸ਼ਤੇਦਾਰਾਂ ਦਾ ਸੀ, ਜਿੱਥੇ ਬਹੁਤ ਲੋਕ ਪਹੁੰਚੇ ਹੋਏ ਸੀ। 20 ਤੋਂ ਜ਼ਿਆਦਾ ਰਾਊਂਡ ਫਾਇਰਿੰਗ ਦੀ ਵੀ ਹੋਈ। ਔਰ ਦੱਸ ਦਈਏ, ਸ਼ੁਭਮ ਮੋਟਾ ਤੇ ਅੰਕੁਰ ਪਹਿਲਾਂ ਤੋਂ ਹੀ ਗੈਂਗਸਟਰਾਂ ਵਾਲੀ ਲਿਸਟ ਦੇ ਵਿੱਚ ਹੈਗੇ ਨੇ। ਤਾਂ ਹੁਣ ਇਸ ਕੇਸ ਦੇ ਵਿੱਚ ਅੱਗੇ ਪੁਲਿਸ ਕੀ ਐਕਸ਼ਨ ਲੈਂਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। Bureau report, Jan Hetaishi.
Sir, आज जो फायरिंग हुई है देर रात से, ये क्या मामला है पूरा, ये जो बाथ कासल में हुई है जी?
ਬਾਥ ਕਾਸਲ में ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ। ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂਜੇ ਦਾ ਨਾਮ ਅੰਕੁਰ ਹੈ।
ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, 3 ਤੋਂ 4 ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ 20 ਤੋਂ 25 ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ 20 ਮਿੰਟਾਂ 'ਚ। ਕੈਸਲ ਜਿਹੜਾ ਹੈ ਪੂਰਾ, ਬਾਥ ਕੈਸਲ ਮੈਰਿਜ ਪੈਲੇਸ, ਉਹ ਸੀਲ ਕਰਤਾ, ਲੋਕਾਂ ਨੂੰ ਆਪਣੇ ਘਰ ਭੇਜਤਾ। ਪਰਚਾ ਦਰਜ ਹੋ ਗਿਆ ਜੀ। 6 ਲੋਕ ਰਾਉਂਡ ਅਪ ਹੋ ਗਏ, ਕੋਈ 6-7 ਹੋਰ ਹੈ ਜਿਹੜੇ ਸੀਸੀਟੀਵੀ ਫੁਟੇਜ 'ਚ ਆਏ ਹੈ, ਜਿਹੜੇ ਰਾਉਂਡ ਅਪ ਕਰਨੇ ਹੈ। ਇਸ ਤੋਂ ਇਲਾਵਾ ਜਿਸ ਬੰਦੇ ਨੇ ਇਨਵਾਈਟ ਦਿੱਤਾ ਸੀਗਾ ਇਹਨਾਂ ਨੂੰ, ਤੇ ਹਿਦਾਇਤ ਬਿਲਕੁਲ ਕਲੀਅਰ ਹੈ ਸਰਕਾਰ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕਿ ਵੈਪਨ ਜਿਹੜੇ ਹੈ ਉਹ ਮੈਰਿਜ ਪੈਲੇਸ 'ਚ ਨਹੀਂ ਲੈ ਕੇ ਜਾਣੇ ਹੈ। ਉਹਦੇ ਤੇ ਵੀ ਕਾਰਵਾਈ ਕੀਤੀ ਹੈ ਆਪਾਂ, ਪਰਚਾ ਉਹ ਰਜਿਸਟਰ ਹੋਇਆ ਹੈ ਮੈਰਿਜ ਪੈਲੇਸ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਗੇਂਸਟ ਵੀ ਤੇ ਜਿਨ੍ਹਾਂ ਨੇ ਇਨਵਾਈਟ ਕੀਤਾ ਸੀਗਾ ਉਹਨਾਂ ਨੇ ਵੀ।
ਸਰ, ਇੱਕ ਜਿਹੜਾ ਘਾਇਲ ਹੈ ਉਹ ਡੀਐਮਸੀ ਦੇ ਵਿੱਚ ਐਡਮਿਟ ਹੈ, ਉਹਦਾ ਕੀ ਨਾਮ ਹੈ ਤੇ ਉਹਦੇ ਤੇ ਵੀ ਐਫਆਈਆਰ ਹੋਈ ਹੈ?
ਜੀ, ਉਹ ਜਿਹੜਾ ਘਾਇਲ ਹੈ, ਜਿਹਦੇ ਹੱਥ 'ਚ ਗੋਲੀ ਜਿਹੜੀ ਲੱਗੀ ਹੈ, ਉਹ ਅੰਕੁਰ ਦਾ ਸਾਥੀ ਸੀਗਾ ਜੀ।
ਜਤਿੰਦਰ ਨਾਮ?
ਹਾਂ,
ਸਰ, ਜਿਹਨਾਂ ਡੈਥ ਹੋਈ ਉਹ ਲੇਡੀਜ਼ ਹੈ, ਜੈਂਟਸ?
एक लेडी, एक जेंट है।
सर, कारण क्या अभी तक आया सामने सर इनकी लड़ाई का?
इनका कारण ये पहले भी एक दो बार झगड़े हैं।
जी सर।
ठीक है, इनके जो ग्रुप है लड़कों का, इनकी आपस में पहले भी एक दो बार झड़प हुई है।
जी सर।
और 3-4 ऐसे भी हैं जिन पे लड़ाई झगड़े के पहले लड़ाई झगड़े का रिकॉर्ड है, केसेस है।
इसमें बच्चा भी बताया जा रहा है, इसमें बच्चा भी बताया जा रहा है एक छोटा।
नहीं, बच्चा नहीं।
सर, लाइसेंस
ये गैंगस्टर है या बदमाश है?
ना आप बदमाश कह लो, ना आप गैंगस्टर कह लो जी। ये बिल्कुल गली के जैसे लड़के इकट्ठे होके एक दूसरे को गाली गलौज करते हैं, वर्चस्व की लड़ाई टाइप।
सर, जो डेथ हुई है उनकी आइडेंटिफिकेशन क्या हुई है, पहचान?
दो दो हैं, वो आपको प्रेस नोट में मिल
सर, लाइसेंसिंग वेपन है ये?
इसमें डेथ हुई है किसी की?
लेडी वगैरह की इंफॉर्मेशन है?
एक लेडी है जी, एक जेंट्स।
सर, टोटल कितने इंजर्ड हुए थे?
इंजर्ड, एक इंजर्ड है जी।
सर, अब बाकी ये जो मैरिज पैलेसेस वाले हैं, अब आने वाले टाइम में इनको क्या सख्त और हिदायतें दी जाएंगी?
देखो जी, ये तो बिल्कुल क्लियर कट ऑर्डर्स हैं जी, क्लियर कट ऑर्डर्स कि मैरिज पैलेस में वेपन नहीं जाएगा और इसकी जिम्मेवारी है वो मैरिज पैलेस की मैनेजमेंट की है जी।
जी सर।
कि एक मिनट, एक मिनट जी, एक मिनट, एक मिनट।
जी सर, जिनके
Sir, VIPs.
आप एक मिनट मुझे कंप्लीट करने दीजिए।
क्लियर कट डायरेक्शंस हैं, ऑर्डर्स 144 के निकले हुए हैं। जैसे कोई वॉयलेशन करेगा जी, मैनेजमेंट को हम बुक करेंगे और इस केस में भी जो लड़के बच गए हैं, उन पर सख्त से सख्त कार्रवाई होगी जी।
सर, जिनके लाइसेंस इशू हुए हैं हथियारों के,
उनके कैंसिल, रिव्यू, वो कैंसिल होंगे जी।
सर, वीआईपी वगैरह भी थे मौके पर, उनको भी कोई
विधायक आए थे उस समय क्या
नहीं, ये नहीं, ये we are not aware. वो किसी ने इनवाइट, वो अगर कोई आया भी होगा तो वो इनविटेशन पे आए होंगे, इसने इनवाइट किया होगा, जैसे इसने इन लोगों को इनवाइट किया।
सेफ है जो भी आए?
जो भी आए सेफ है।
ठीक है, thank
ji.